ਫਰਾਰ ਚੱਲ ਰਹੇ aam admi party ਦੇ ਵਿਧਾਇਕ ਪਠਾਣਮਾਜਰਾ ਨੂੰ ਲੈ ਕੇ ਅੱਜ ਅਦਾਲਤ 'ਚ ਜਦੋਂ ਸੁਣਵਾਈ ਹੋਈ ਤੇ ਅਦਾਲਤ ਨੇ ਕਿਹਾ ਕਿ ਬਾਰਾਂ ਨਵੰਬਰ ਨੂੰ ਪੇਸ਼ ਹੋਣ। ਕੀ ਹੁਣ ਪਠਾਣਮਾਜਰਾ ਪੇਸ਼ ਹੋਣਗੇ? ਜੇਕਰ ਉਹ ਪੇਸ਼ ਨਹੀਂ ਹੁੰਦੇ ਤਾਂ ਫਿਰ ਕੀ ਕਾਰਵਾਈ ਹੋਵੇਗੀ? ਕੀ ਉਹ ਭਗੌੜਾ ਘੋਸ਼ਿਤ ਕਰ ਦਿੱਤੇ ਜਾਣਗੇ? ਇਸ ਨੂੰ ਲੈ ਕੇ ਚਰਚਾ ਕਰਾਂਗੇ। ਅੱਜ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਵੀ ਪੇਸ਼ੀ ਸੀ, ਉਹਨਾਂ ਦੇ ਸਾਥੀ ਕ੍ਰਿਸ਼ਾਨੂ ਦੀ ਵੀ ਪੇਸ਼ੀ ਸੀ। ਕੀ ਕੁਝ ਹੋਇਆ ਅਦਾਲਤ 'ਚ, ਅਦਾਲਤ ਉਹਨਾਂ ਨੂੰ ਲੈ ਕੇ ਕੀ ਫੈਸਲਾ ਸੁਣਾਇਆ, ਕੀ ਅੱਗੇ ਰਿਮਾਂਡ ਵੱਧ ਗਿਆ ਹੈ, ਕੀ ਕੁਝ ਸਾਹਮਣੇ ਵੀ ਆਇਆ, ਇਸ ਤੇ ਵੀ ਚਰਚਾ ਕਰਾਂਗੇ। ਤੇ ਉਧਰ ਹੀ ਬਿਕਰਮ ਸਿੰਘ ਮਜੀਠੀਆ ਦੀ ਵੀ ਅੱਜ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਸੀ। ਕੀ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲ ਗਈ ਹੈ? ਉਹਨਾਂ ਦੇ ਵਕੀਲ ਜੋ ਦਲੀਲਾਂ ਦਿੰਦੇ ਸਨ ਕਿ ਉਸ ਨੂੰ ਅਦਾਲਤ ਨੇ ਮੰਨ ਲਿਆ ਜਾਂ ਫਿਰ ਅਦਾਲਤ ਆਪਣੀ ਗੱਲ ਤੇ ਉੱਥੇ ਹੀ ਹੈ ਕਿ ਹਜੇ ਤੱਕ ਕੋਈ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ ਮਿਲੀ, ਇਸ ਨੂੰ ਲੈ ਕੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਪ੍ਰਿਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਮਜੀਠੀਆ ਦੇ ਵਕੀਲ ਕਹਿੰਦੇ ਕਿ ਗੈਰ ਕਾਨੂੰਨੀ ਫਸਾਇਆ ਗਿਆ ਮਜੀਠੀਆ ਨੂੰ, ਕੀ ਗੱਲ ਹੁਣ ਇਹ ਦਲੀਲਾਂ ਜਿਹੜੀਆਂ ਨੇ ਕੀ ਇਹ ਉਹਨਾਂ ਦੇ ਕੋਲੋਂ ਸਾਬਤ ਹੋ ਗਈਆਂ, ਮੰਨ ਲਈ ਅਦਾਲਤ ਨੇ ਜਾਂ ਫਿਰ ਅਦਾਲਤ ਨੇ ਕਿਹਾ ਕਿ ਨਹੀਂ ਕੁਝ ਵੀ ਨਹੀਂ ਹੋਇਆ ਤੇ ਅਜੇ ਦੱਸੋ ਕੀ ਸਬੂਤ ਨੇ ਜਾਂ ਰਾਹਤ ਨਹੀਂ ਦਿੱਤੀ, ਕੀ ਕੁਝ ਹੋਇਆ ਅੱਜ ਪੇਸ਼ੀ ਦੇ ਦੌਰਾਨ?
ਬਿਕਰਮ ਸਿੰਘ ਮਜੀਠੀਆ ਦੀ ਦੀ ਜ਼ਮਾਨਤ ਅਰਜ਼ੀ ਹਾਈ ਕੋਰਟ 'ਚ ਪੈਂਡਿੰਗ ਪਈ ਸੀ। ਅੱਜ ਉੱਤੇ ਬਕਾਇਦਾ ਤੌਰ ਤੇ ਸੁਣਵਾਈ ਹੋਈ ਨੇ ਤੇ ਸਰਕਾਰੀ ਵਕੀਲ ਤੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਆਪਣੇ ਆਪਣੇ ਪੱਖ ਰੱਖੇ ਨੇ
ਜੀ।
ਇੱਥੇ ਬਹਿਸ ਹੋਈ ਆ ਤੇ ਬਹਿਸ ਹੋਣ ਤੋਂ ਬਾਅਦ ਉਹ ਹਾਲ ਦੀ ਘੜੀ ਜਿਹੜਾ ਸੀ ਬਹਿਸ ਕੱਲ੍ਹ ਵੀ ਜਾਰੀ ਰਹੇਗੀ। ਉਸ ਤੋਂ ਬਾਅਦ ਉਮੀਦ ਹੈ ਵੀ ਆਪਣਾ ਫੈਸਲਾ ਕੁਝ ਦਿਨਾਂ ਲਈ ਅਦਾਲਤ ਰਾਖਵਾਂ ਕਰ ਲਏਗੀ ਤੇ ਫਿਰ ਉਸ ਤੋਂ ਬਾਅਦ ਫੈਸਲਾ ਸੁਣਾਏਗੀ। ਜਿਹੜੀ ਅੱਜ ਕੱਲ੍ਹ ਪ੍ਰਵਿਰਤੀ ਸ਼ੁਰੂ ਹੋ ਗਈ ਆ ਵੀ ਫੈਸਲਾ ਰਾਖਵਾਂ ਰੱਖ ਲਓ, ਹੋ ਸਕਦਾ ਜੱਜ ਕਹਿਣ ਵੀ ਅਸੀਂ ਦੁਬਾਰਾ ਪੜ੍ਹ ਲਈਏ, ਕਰ ਲਈਏ, ਫਿਰ ਕਰਾਂਗੇ ਅਸੀਂ।
ਜੀ।
ਪਰ ਜਿੱਥੋਂ ਤੱਕ ਵੀ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਆ ਉਹ ਰਾਹਤ ਮਿਲਣ ਦੇ ਕੋਈ ਚਾਂਸ ਨਹੀਂ। ਦੂਜੇ ਪਾਸੇ ਵਿਜੀਲੈਂਸ ਦੀ ਜਾਣਕਾਰੀ ਤੋਂ ਵੀ ਪ੍ਰਾਪਤ ਪਈ ਆ ਵੀ ਉਹਦਾ ਰਿਮਾਂਡ ਜਿਹੜਾ ਤਿੰਨ ਦਿਨ ਦਾ ਬਾਕੀ ਸੀ ਉਹ ਵੀ ਕਿਸੇ ਵੇਲੇ ਲੈ ਸਕਦੇ ਨੇ ਬਿਕਰਮ ਮਜੀਠੀਆ ਦਾ। ਹੁਣ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਤੋਂ ਕੋਈ ਹਾਈ ਕੋਰਟ ਤੋਂ ਮਿਲੀ ਨਹੀਂ, ਨਾ ਚਾਂਸ ਹੈਗੇ ਜੇ ਕੋਈ ਨਾ ਕੋਈ ਦਿਖਾਈ ਨਹੀਂ ਦੇ ਚਾਂਸ ਕੋਈ ਰਾਹਤ ਮਿਲਦਾ, ਕਿ ਉਹ ਪੰਜ ਸੌ ਚਾਲੀ ਕਰੋੜ ਦੀ ਗੱਲ ਕੀਤੀ ਗਈ ਹੈ।
ਜੀ।
ਪੰਜ ਸੌ ਚਾਲੀ ਕਰੋੜ ਨਹੀਂ ਹੁੰਦਾ। ਸੈਨਿਕ ਫਾਰਮ ਦੀ ਪੈਮਾਇਸ਼ ਕੀਤੀ ਗਈ ਹੈ, ਇਹਨਾਂ ਦੇ ਹੋਰ ਕੋਠੀਆਂ ਦੀ ਪੈਮਾਇਸ਼ ਕੀਤੀ ਗਈ ਵੀ ਕਿੰਨੀ ਜਗ੍ਹਾ ਤੇ ਬਣੀ ਹੈ ਤੇ ਕਿੰਨੇ ਦੀ ਬਣਦੀ ਹੈ, ਪਰ ਗਜ ਦੇ ਹਿਸਾਬ ਨਾਲ ਅਗਲੇ ਅੰਦਾਜ਼ੇ ਲਾਏ ਨੇ ਵੀ ਇੰਨੀ ਜਾਇਦਾਦ ਆ। ਤੇ ਬਿਕਰਮ ਸਿੰਘ ਮਜੀਠੀਆ ਦੇ ਸਾਲੇ ਗਜਪਤ ਸਿੰਘ ਨੂੰ ਵੀ ਸੰਮਣ ਜਾਰੀ ਕੀਤੇ ਸੀ, ਕਿਉਂਕਿ ਉਹ ਤਿੰਨ ਫਰਮਾਂ 'ਚ ਪਾਰਟਨਰ ਆ, ਐਸ ਡੀ ਬੇਵਰੇਜ ਦੇ ਸੀ ਤੇ ਇੱਕ ਚਿੱਠੀ ਮਿਲਣ ਦੇ ਸੀ ਤੇ ਇੱਕ ਹੋਰ ਆ।
ਦੋ ਵਾਰੀ ਪਹਿਲਾਂ ਉਹਨੂੰ ਸੰਮਣ ਜਾਰੀ ਕੀਤੇ, ਉਹ ਪੇਸ਼ ਨਹੀਂ ਹੋਇਆ ਤੇ ਅੱਜ ਵੀ ਸੰਮਣ ਜਾਰੀ ਹੋਈ ਸਵੇਰੇ ਗਿਆਰਾਂ ਵਜੇ ਆਉਣ ਦੀ ਤੇ ਉਦੋਂ ਤੇ ਪੇਸ਼ ਹੋਇਆ ਨਹੀਂ, ਸ਼ਾਮੀ ਪੰਜ ਵਜੇ ਤੱਕ ਪੇਸ਼ ਹੋ ਗਿਆ ਤੇ ਅਸੀਂ ਕੁਝ ਕਹਿ ਨਹੀਂ ਸਕਦੇ।
ਜੀ।
ਕਿਉਂ ਉਹਦਾ ਡਰ ਆ ਵੀ ਉਹਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ, ਜੋ ਸੰਮਣ ਜਾਰੀ ਹੋ ਕੇ ਫਿਰ ਗ੍ਰਿਫਤਾਰ ਵੀ ਕਰ ਸਕਦੀ ਹੈ, ਇਸ ਕਰਕੇ ਉਹ ਮੇਰੇ ਖਿਆਲ ਬਚਾਅ ਕਰ ਰਿਹਾ ਆਪਣਾ। ਇਹ ਵੀ ਨਹੀਂ ਪਤਾ ਵੀ ਉਹ ਇੰਡੀਆ 'ਚ ਬੈਠਾ ਕਿ ਵਿਦੇਸ਼ 'ਚ ਬੈਠਾ, ਵੀ ਇਹਨਾਂ ਲੋਕਾਂ ਦੇ ਵੀਜ਼ੇ ਵੀ ਲੱਗੇ ਹੁੰਦੇ ਤੇ ਪਾਸਪੋਰਟ ਵੀ ਤਿਆਰ ਤੋਂ ਤਿਆਰ ਬਰ ਤਿਆਰ ਹੁੰਦੇ। ਇਸ ਕਰਕੇ ਬਿਕਰਮ ਮਜੀਠੀਆ ਨੂੰ ਹਾਲ ਦੀ ਘੜੀ ਕੋਈ ਰਾਹਤ ਨਹੀਂ ਮਿਲੀ ਤੇ ਰਾਹਤ ਮਿਲਣ ਦੇ ਹਾਈ ਕੋਰਟ ਤੋਂ ਚਾਂਸ ਵੀ ਬਹੁਤ ਘੱਟ ਨੇ। ਸੁਪਰੀਮ ਕੋਰਟ ਤੋਂ ਜਾ ਕੇ ਕੋਈ ਇਹਨਾਂ ਨੂੰ ਰਾਹਤ ਮਿਲ ਜੇ ਤੇ ਕੁਝ ਕਹਿ ਨਹੀਂ ਸਕਦੇ ਜੀ।
ਜੀ, ਉਧਰ ਪਠਾਣਮਾਜਰਾ ਨੂੰ ਲੈ ਕੇ ਵੀ ਅੱਜ ਅਦਾਲਤ ਦੇ ਪਟਿਆਲੇ ਦੇ ਵਿੱਚ ਸੁਣਵਾਈ ਹੋਈ ਹੈ, ਉਹਨਾਂ ਨੇ ਵੀ ਬੋਲਿਆ ਕਿ ਤੁਸੀਂ ਪੇਸ਼ ਹੋਵੋ। ਕੀ ਲੱਗਦਾ ਕਿ ਪਠਾਣਮਾਜਰਾ ਬਾਰਾਂ ਨਵੰਬਰ ਨੂੰ ਪੇਸ਼ ਹੋਣਗੇ? ਜੇ ਨਹੀਂ ਪੇਸ਼ ਹੁੰਦੇ ਤਾਂ ਫਿਰ ਕਾਰਵਾਈ ਹੋਵੇਗੀ ਪਠਾਣਮਾਜਰਾ ਦੇ ਖਿਲਾਫ?
ਦੋ ਮਹੀਨੇ ਪਹਿਲਾਂ ਪਠਾਣਮਾਜਰਾ ਨੇ ਜਿਸ ਤਰੀਕੇ ਦਿੱਲੀ ਦੇ ਜਿਹੜੇ ਟੋਪੀਆਂ ਵਾਲੇ ਸੀਗੇ ਉਹਨਾਂ ਤੇ ਇਲਜ਼ਾਮ ਲਾਏ ਸੀ ਵੀ ਇਹ ਲੁਟੇਰੇ ਨੇ, ਇਹ ਠੱਗ ਨੇ, ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਦਾ ਸਰਮਾਇਆ ਲੁੱਟ ਰਹੇ ਨੇ, ਕਿਹੜਾ ਕਿਹੜਾ ਇਹਨਾਂ ਨੇ ਇਲਜ਼ਾਮ ਨਹੀਂ ਲਾਇਆ ਉਹਨਾਂ ਤੇ। ਤੇ ਨਾਲ ਇਹ ਕਹਿ ਦਿੱਤਾ ਸੀ ਮੁੱਖ ਮੰਤਰੀ ਸ਼ਰੀਫ ਤੇ ਕੋਈ ਟਿੱਪਣੀ ਨਹੀਂ ਕੀਤੀ, ਕਹਿੰਦੇ ਸ਼ਰੀਫ ਨੇ ਕੁਝ ਨਹੀਂ ਕੀਤਾ, ਉਹਨੂੰ ਵਰਤਿਆ ਜਾ ਰਿਹਾ ਵਾ, ਉਹਨੂੰ ਰਬੜ ਦੀ ਮੋਹਰ ਵਰਤ ਬਣਾ ਕੇ ਵਰਤਿਆ ਜਾ ਰਿਹਾ ਵਾ। ਇਹ ਪਠਾਣਮਾਜਰਾ ਨੇ ਲਾਏ ਸੀ ਦੋਸ਼, ਕਿਉਂਕਿ ਪਠਾਣਮਾਜਰੇ ਦੇ ਤੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਦੇ ਇੱਕੇ ਘਰ ਦੇ ਵਿੱਚ ਸਹੁਰੇ ਨੇ, ਭੂਆ ਭਤੀਜੀ ਨੇ ਦੋਵੇਂ।
ਜੀ।
ਹੁਣ ਇਹ ਤੇ ਚਲੋ ਪਠਾਣਮਾਜਰਾ ਨੇ ਦੋਸ਼ ਲਾਏ, ਮੁੜ ਕੇ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਤਿੰਨ ਸੌ ਛਿਹੱਤਰ ਦਾ ਪੁਰਾਣਾ ਮੁਕੱਦਮਾ ਸੀ, ਇੱਕ ਚਾਰ ਸੌ ਵੀਹ ਦਾ ਮੁਕੱਦਮਾ ਹੋਰ ਦਰਜ ਕਰਤਾ ਉਹਦੇ ਖਿਲਾਫ। ਇੱਕ ਬਰਾੜ ਜਿਹਨੂੰ ਕਹਿੰਦੇ ਵੀ ਇਨਕਾਊਂਟਰ ਸਪੈਸ਼ਲਿਸਟ ਸੀਗਾ, ਉਹਨੂੰ ਕਿਹਾ ਵੀ ਫੜ ਕੇ ਲਿਆਓ, ਤੇ ਇਹ ਆਪਣੇ ਸਾਢੂ ਦੇ ਘਰ ਗਿਆ ਸੀ ਕਿਸੇ ਕੰਮ ਵਾਸਤੇ ਹਰਿਆਣੇ ਦੇ ਵਿੱਚ। ਪੁਲਿਸ ਉੱਥੇ ਜਾ ਕੇ ਰੇਡ ਕਰਦੀ ਹੈ। ਜਦੋਂ ਰੇਡ ਕਰਦੀ ਹੈ ਤਾਂ ਉੱਥੇ ਫਿਰ ਲੋਕਲ ਪੁਲਿਸ ਵੀ ਆ ਜਾਂਦੀ ਹੈ। ਲੋਕਲ ਪੁਲਿਸ ਕਹਿੰਦੇ ਵੀ ਤੁਸੀਂ ਕਿਹਨੂੰ ਪੁੱਛ ਕੇ ਰੇਡ ਕੀਤਾ ਵੀ ਤੁਹਾਨੂੰ ਇਹ ਦੱਸੋ ਪਹਿਲਾਂ, ਤੁਸੀਂ ਕੀ ਤੁਸੀਂ ਥਾਣੇ ਨੂੰ ਇਨਫੋਰਮ ਕੀਤਾ ਵੀ ਅਸੀਂ ਰੇਡ ਕਰਨਾ? ਚਲੋ ਉਸ ਬਹਿਸ ਬਸਾਈ ਦੇ ਵਿੱਚ ਹੀ ਪਠਾਣਮਾਜਰਾ ਉੱਥੋਂ ਕਿਸੇ ਤਰੀਕੇ ਨਾਲ ਆਪਣਾ ਬਚਾਅ ਕਰਦਾ ਤੇ ਦੌੜ ਜਾਂਦਾ
ਜੀ।
ਇਹਨਾਂ ਨੂੰ ਉਲਝਾ ਦਿੰਦਾ, ਚਾਹ ਪਾਣੀ ਪੀਓ ਆਪਾਂ ਚੱਲਦੇ, ਕੋਈ ਗੱਲ ਨਹੀਂ, ਤੇ ਦੌੜ ਜਾਂਦਾ। ਤੇ ਜਿਹੜੀ ਪੁਲਿਸ ਸੀ ਉਹ punjab police ਸੀ, ਉਹ ਖਾਲੀ ਹੱਥ ਜੋ ਪਰਤਦੀ ਆ ਤੇ ਇਹਨਾਂ ਦੀ ਫਿਰ ਝੰਡ ਜਿਹੜੀ ਅਫਸਰ ਵੀ ਕਰਦੇ ਆ ਤੇ ਦਿੱਲੀ ਵਾਲੇ ਲਾਲੇ ਵੀ ਕਰਦੇ ਆ। ਇਹ ਫਿਰ ਇੱਕ ਗੱਡੀ ਦੇ ਵਿੱਚ ਪਿਸਤੌਲ ਰੱਖ ਦਿੰਦੇ ਵੀ ਆ ਪਿਸਤੌਲ ਬਰਾਮਦ ਕੀਤੇ ਇਹਦੇ ਕੋਲ ਸੀ, ਇਹਦੇ ਕੋਲ, ਇਹਦੇ ਬੰਦਿਆਂ ਕੋਲ। ਨਾ ਉਹ ਪਿਸਤੌਲ ਲੱਭੇ ਉਸ ਤੋਂ ਬਾਅਦ, ਨਾ ਉਹ ਬੰਦੇ ਲੱਭੇ।
ਹੁਣ ਪਠਾਣਮਾਜਰਾ ਦੇ ਜਿਹੜੀ ਸੀ ਪੇਸ਼ ਹੋਣ ਦੀ ਅਦਾਲਤ ਨੇ ਵਾਰਨਿੰਗ ਦਿੱਤੀ ਸੀ, ਅੱਜ ਪੇਸ਼ ਹੋਵੇ, ਜੇ ਪੇਸ਼ ਨਹੀਂ ਹੁੰਦਾ ਤੇ ਹੁਣ ਬਾਰਾਂ ਤਰੀਕ ਦੇ ਦਿੱਤੀ ਉਹਨੂੰ ਵੀ ਬਾਰਾਂ ਤਰੀਕ ਤੱਕ, ਜੇ ਬਾਰਾਂ ਨਵੰਬਰ ਤੱਕ ਉਹ ਪੇਸ਼ ਨਹੀਂ ਹੁੰਦਾ ਫਿਰ ਉਹਨੂੰ ਪੀਓ ਕਰਾ ਦਿੱਤਾ ਜਾਊਗਾ, ਭਗੌੜਾ ਕਰਾ ਦਿੱਤਾ ਜਾਊਗੀ, ਪ੍ਰੋਕਲੇਮ ਆਫੈਂਡਰ ਕਰਾ ਦਿੱਤਾ ਜਾਊਗਾ।
ਜੀ।
ਜਿਹੜਾ ਬੰਦਾ ਵਿਦੇਸ਼, ਤੁਸੀਂ ਜੋ ਮਰਜ਼ੀ ਕਰਦੇ ਹੋ, ਉਹਦੇ ਬਾਰੇ ਜਾਣਕਾਰੀ ਇਹ ਮਿਲੀ ਆ ਵੀ ਉਹ ਆਸਟ੍ਰੇਲੀਆ ਬੈਠਾ ਵਾ।
ਜੀ।
ਹੁਣ ਲੁੱਕ ਆਊਟ ਨੋਟਿਸ ਦੇ ਖਿਲਾਫ, ਲੁੱਕ ਆਊਟ ਨੋਟਿਸ ਦਾ ਮਤਲਬ ਇਹ ਹੈ ਵੀ ਜਦੋਂ ਕਿਤੇ ਕਿਸੇ ਏਅਰਪੋਰਟ ਤੇ ਜਾਂ ਕਿਤੇ ਬਾਰਡਰ ਕ੍ਰਾਸ ਕਰਨ ਤੇ ਗਿਆ ਤੇ ਉਹਨੂੰ ਉਸੇ ਵੇਲੇ ਇੱਥੋਂ ਗ੍ਰਿਫਤਾਰ ਕਰ ਲਿਆ ਜਾਊਗਾ, ਭਾਈ ਤੈਨੂੰ ਤੇ ਲੋੜੀਂਦਾ ਸਾਨੂੰ ਹੈ ਕਿ ਤੂੰ ਨਹੀਂ ਜਾ ਸਕਦਾ ਕਿਤੇ। ਇਸ ਕਰਕੇ ਪਠਾਣਮਾਜਰਾ ਦੀਆਂ ਮੁਸ਼ਕਲਾਂ ਭਾਵੇਂ ਵਧੀਆਂ ਨੇ, ਲੇਕਿਨ ਜਿਹੜੀ ਜਾਣਕਾਰੀ ਨਿਕਲ ਕੇ ਆਉਂਦੀ ਵੀ ਉਹ ਬੰਦਾ ਇੱਥੇ ਇੰਡੀਆ 'ਚ ਹੈ ਹੀ ਨਹੀਂ, ਉਹ ਆਸਟ੍ਰੇਲੀਆ ਦੇ ਵਿੱਚ, ਉਹ ਵੀ ਉਹਦਾ ਬੇਟਾ ਵੀ।
ਜੀ।
ਘਰ ਦੇ ਬਾਹਰ ਵੀ ਜਿੱਥੇ ਉਹਦਾ ਦਫ਼ਤਰ ਸੀ ਸਰਕਾਰੀ, ਉੱਥੇ ਵੀ ਜਿਹੜਾ ਆਪਣਾ ਘਰ ਸੀ ਜਾਂ ਸਰਕਾਰੀ ਉਹਦੀ ਰਿਹਾਇਸ਼ ਸੀ ਮਾੜੀ ਮੋਟੀ ਕੋਈ, ਉੱਥੇ ਵੀ ਬਕਾਇਦਾ ਤੌਰ ਤੇ ਨੋਟਿਸ ਚਿਪਕਾਏ ਗਏ ਨੇ ਵੀ ਬਾਰਾਂ ਤਰੀਕ ਨੂੰ ਪੇਸ਼ ਹੋ, ਜੇ ਪੇਸ਼ ਨਹੀਂ ਹੁੰਦਾ ਤੇ ਫਿਰ ਭਗੌੜਾ ਕਰਾ ਦਿੱਤਾ ਜਾਊਗਾ। ਕੋਈ ਫਰਕ ਨਹੀਂ ਪੈਂਦਾ, ਭਗੌੜਾ ਕਰਾ ਦੇ ਦਿਓ। ਤੇ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਅਗਲੇ ਸਾਲ ਨਵੰਬਰ ਦਸੰਬਰ ਦੇ ਵਿੱਚ ਉਹਨੂੰ ਬੇਲ ਵੀ ਮਿਲੇਗੀ ਤੇ ਉਹ ਬਕਾਇਦਾ ਤੌਰ ਤੇ ਇੱਥੇ ਆਏਗਾ ਤੇ ਆਪਣੀ ਕੰਪੇਨ ਵੀ ਕਰੇਗਾ। ਕਿਉਂ ਸਾਡੀਆਂ ਅਦਾਲਤ ਸੁਪਰੀਮ ਕੋਰਟ ਨੇ ਕਿਹਾ ਜਿਹੜਾ ਬੰਦਾ ਇਲੈਕਸ਼ਨ ਲੜ ਰਿਹਾ ਵਾ ਉਹਨੂੰ ਬਕਾਇਦਾ ਤੌਰ ਤੇ ਰਾਹਤ ਦਿੱਤੀ ਜਾਵੇ ਵੀ ਭਾਈ ਤੈਨੂੰ ਆਹ ਇਲੈਕਸ਼ਨ ਦੇ ਵਿੱਚ ਅਸੀਂ ਟਾਈਮ ਦੇ ਦਿੰਦੇ ਇੱਕ ਮਹੀਨਾ ਜਾਂ ਵੀਹ ਦਿਨ ਤੋਂ ਬਾਅਦ ਤੈਨੂੰ ਹੇਠਲੀ ਅਦਾਲਤ 'ਚ ਪੇਸ਼ ਹੋਣਾ ਪਊ, ਜਿੱਦਾਂ ਬਿਕਰਮ ਮਜੀਠੀਆ ਨੇ ਕੀਤਾ ਗਿਆ ਸੀ।
ਜੀ।
ਇਸੇ ਤਰ੍ਹਾਂ ਤਾਂ ਜਦੋਂ ਕੇਜਰੀਵਾਲ ਸਾਹਿਬ ਦਿੱਲੀ ਦੀ ਜੇਲ੍ਹ ਦੇ ਵਿੱਚ ਸੀ, ਉਹਨਾਂ ਨੂੰ ਪੰਜਾਬ ਦੀ ਇਲੈਕਸ਼ਨ ਲੜਨ ਵਾਸਤੇ ਵੀ ਸਮਾਂ ਦੇ ਦਿੱਤਾ ਗਿਆ ਸੀਗਾ, ਸੌਰੀ ਦਿੱਲੀ ਦਿੱਲੀ ਇਲੈਕਸ਼ਨ ਲੜਨ ਵਾਸਤੇ ਸਮਾਂ ਦੇ ਦਿੱਤਾ ਗਿਆ ਸੀ, ਤੇਈ ਦਿਨ ਦਾ ਸਮਾਂ ਦਿੱਤਾ ਸੀ ਉਹਨਾਂ ਨੂੰ ਵੀ ਜਾਓ ਤੁਸੀਂ ਇਲੈਕਸ਼ਨ ਲੜ ਕੇ ਫਿਰ ਆ ਜਾਓ ਤੁਸੀਂ। ਇਸ ਕਰਕੇ ਪਠਾਣਮਾਜਰੇ ਦੀ ਹਾਲ ਦੀ ਘੜੀ ਤੋਂ ਵੀ ਰਾਹਤ ਨਹੀਂ, ਮੁਸ਼ਕਲਾਂ ਵੱਧ ਰਹੀਆਂ ਨੇ, ਲੇਕਿਨ ਉਮੀਦ ਆ ਵੀ ਅਗਲੇ ਸਾਲ ਦੇ ਅਖੀਰ ਦੇ ਮਹੀਨਿਆਂ ਦੇ ਵਿੱਚ ਉਹਨੂੰ ਰਾਹਤ ਮਿਲਦੀ ਆ, ਬੇਲ ਵੀ ਮਿਲੇਗੀ, ਸਭ ਕੁਝ ਹੋਏਗਾ ਜੀ।
ਦੇਖੋ ਕੀ ਕੁਝ ਹੁੰਦਾ ਹੈ। raja warring ਜੋ ਮੁਸ਼ਕਲਾਂ 'ਚ ਘਿਰੇ ਹੋਏ ਨੇ, ਅੱਜ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਐਸਸੀ ਕਮਿਸ਼ਨ ਦੇ ਵੱਲੋਂ, ਉਹਨਾਂ ਨੇ ਪੇਸ਼ ਹੋਣਾ ਸੀ ਪਰ raja warring ਪਹੁੰਚੇ ਨਹੀਂ, ਉਹਨਾਂ ਨੇ ਆਪਣਾ ਵਕੀਲ ਭੇਜ ਦਿੱਤਾ। ਅਜਿਹਾ ਕੀ ਹੋ ਗਿਆ ਕਿ raja warring ਆਪ ਨਹੀਂ ਗਏ? ਕੀ ਜੋ ਵਿਵਾਦਿਤ ਟਿੱਪਣੀ ਤੋਂ ਉਹਨਾਂ ਦਾ ਵਿਰੋਧ ਹੋ ਰਿਹਾ, ਵਿਵਾਦਿਤ ਟਿੱਪਣੀਆਂ ਕਰਕੇ ਇਸੇ ਕਰਕੇ ਨਹੀਂ ਨਿਕਲੇ ਕਿ ਹੁਣ ਮੈਂ ਉਸ ਜਾ ਕੇ ਕੀ ਬੋਲਣਾ, ਕਿ ਕੁਝ ਬੋਲ ਦੂੰਗਾ ਫੇਰ ਨਾ ਕੁਝ ਗਲਤ ਹੋ ਜਾਵੇ?
ਬੋਲਣ ਦੀ ਬੋਲਣ ਦੀ ਗੱਲ ਨਹੀਂ, ਉਹਨਾਂ ਤੇ ਮਾਫੀ ਮੰਗਣੀ ਹੈ। ਬੀਬੀ ਜਗੀਰ ਕੌਰ ਤੇ ਇੱਕ ਭੱਦੀ ਟਿੱਪਣੀ ਕੀਤੀ ਸੀ ਸਾਡੇ ਮਾਨਯੋਗ ਥੁੱਕ ਕੇ ਚੱਟਣ ਵਾਲੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਤੁਹਾਨੂੰ ਪਤਾ
ਜੀ।
ਉਹ ਭੱਦੀ ਟਿੱਪਣੀ ਕਰਨ ਤੋਂ ਸੀਓ ਮੋਟੋ ਲਿਆ ਸੀ ਵੂਮਨ ਕਮਿਸ਼ਨ ਨੇ, ਰਾਜ ਲਾਲੀ ਗਿੱਲ ਜਿਹੜੀ ਉਹਨਾਂ ਦੀ ਪ੍ਰਧਾਨ ਚੇਅਰਪਰਸਨ ਨੇ ਸੀਓ ਮੋਟੋ ਲਿਆ ਸੀ ਤੇ ਬੀਬੀ ਜਗੀਰ ਕੌਰ ਨੂੰ ਬੁਲਾਇਆ ਸੀ ਤੇ ਬੀਬੀ ਜਗੀਰ ਨੂੰ ਕਿਹਾ ਸੀ ਤੁਸੀਂ ਲਿਖ ਕੇ ਦਿਓ, ਕਿ ਨਹੀਂ ਮੈਂ ਲਿਖ ਕੇ ਨਹੀਂ ਦੇਣਾ, ਤੁਸੀਂ ਸੀਓ ਮੋਟੋ ਲਿਆ, ਤੁਸੀਂ ਕਾਰਵਾਈ ਕਰੋ, ਮੈਂ ਤੁਹਾਨੂੰ ਰੋਕਿਆ ਥੋੜ੍ਹੀ ਗਿਆ।
ਤੇ ਜਿਹੜੇ ਲਫ਼ਜ਼ ਵਰਤੇ ਸੀਗੇ ਉਹ ਸਿੱਖਾਂ ਸਿੱਖਾਂ ਦੇ ਪੋਪ ਨੇ ਵਰਤੇ ਸੀ, ਜਿਹਨੂੰ ਅਸੀਂ ਸਿੱਖਾਂ ਦਾ ਮੁਖੀ ਕਹਿੰਦੇ ਆ, ਸ਼੍ਰੋਮਣੀ ਕਮੇਟੀ ਦਾ, ਉਹਨੇ ਵਰਤੇ ਕੀਤੇ ਸੀ। ਇਹ ਜਬ ਲਫ਼ਜ਼ ਮੈਂ ਇੱਥੇ ਨਹੀਂ ਵਰਤ ਸਕਦਾ।
ਜੀ।
ਉਸ ਟਾਈਮ ਦੇ ਉੱਤੇ ਕੀ ਕੀਤਾ ਸੀ, ਜਦੋਂ ਪੇਸ਼ ਹੋਏ ਸੀ ਧਾਮੀ ਸਾਹਿਬ ਜਾ ਕੇ ਸਰੈਂਡਰ ਕੀਤਾ ਸੀ ਵੀ ਮੈਂ ਮਾਫੀ ਮੰਗਦਾ, ਮੇਥੋਂ ਗਲਤ ਲਫ਼ਜ਼ ਨਿਕਲੇ, ਮੈਂ ਮਾਫੀ ਚਾਹੁੰਦਾ। ਮਾਫੀ ਮੰਗੀ ਸੀ। ਇਸੇ ਤਰ੍ਹਾਂ ਹੀ ਜੇ ਕਿਤੇ ਜਾ ਕੇ ਪੇਸ਼ ਹੁੰਦੇ ਵੀ ਆਪਣਾ ਮਾਫੀਨਾਮਾ ਲੈ ਕੇ ਜਾਂਦੇ ਨਾਲ raja warring ਹੋਰੀ, ਪਰ ਉਹਨਾਂ ਨੇ ਕਮਿਸ਼ਨ ਦੇ ਅੱਗੇ ਆਪਣਾ ਵਕੀਲ ਪੇਸ਼ ਕਰਕੇ ਇਹ ਗੱਲ ਕਹੀ ਸੀ ਕਿ ਵੀ ਵੇਖੋ ਜੀ, ਮੈਂ ਨਹੀਂ ਆ ਸਕਦਾ ਕਿ ਇਲੈਕਸ਼ਨ ਚੱਲ ਰਹੀ ਸਾਡੀ, ਕਿ ਪੋਲੀਟੀਕਲ ਬੰਦਿਆਂ ਨੂੰ ਜਿਹੜਾ ਇਲੈਕਸ਼ਨ ਤਾਂ ਸਭ ਤੋਂ ਉਹਦਾ ਨਹੀਂ ਤਾਂ ਦਾਰੋਮਦਾਰ ਇਲੈਕਸ਼ਨ ਦੇ ਉੱਤੇ ਹੈ,
ਜੀ।
ਤੇ ਇਸ ਕਰਕੇ ਉਹਨਾਂ ਨੂੰ ਛੋਟ ਦਿੱਤੀ ਜਾਵੇ। ਤੇ ਉਹਨਾਂ ਦੇ ਵਕੀਲ ਨੂੰ ਇੰਨੀ ਗੱਲ ਕਹੀ ਵੀ ਤੁਹਾਡੇ ਕੋਲ ਲੈਟਰ ਹੈਗੀ ਕੋਈ ਇਹੋ ਜਿਹੀ ਉਹਨਾਂ ਦੀ ਜਿਹਦੀ ਛੋਟ ਮੰਗੀ? ਕਹਿੰਦਾ ਜੀ ਮੈਂ ਸ਼ਾਮਾਂ ਤੱਕ ਪਹੁੰਚਾ ਦੂੰਗਾ, ਪੰਜ ਵਜੇ ਤੱਕ। ਉਹ ਪਹੁੰਚਾਈ ਜਾਂ ਨਹੀਂ ਪਹੁੰਚਾਈ ਇਹ ਸਾਨੂੰ ਨਹੀਂ ਪਤਾ, ਲੇਕਿਨ raja warring ਦੀ ਪੇਸ਼ ਹੋਈ, ਉਹਨਾਂ ਦੇ ਵਕੀਲ ਜਿਹੜੇ ਉਹ ਸਮਾਂ ਲੈ ਕੇ ਉੱਥੋਂ ਆ ਗਏ ਨੇ ਜੀ।
ਅੱਜ raja warring ਨੂੰ ਜਾਨੋਂ ਮਾਰਨ ਦੀ ਧਮਕੀ ਵੀ ਮਿਲੀ ਹੈ ਕਹਿੰਦੇ।
ਬਿਲਕੁਲ ਜੀ, raja warring ਨੂੰ ਤੇ ਬਕਾਇਦਾ ਤੌਰ ਤੇ ਸਾਡੇ ਜਿਹੜੇ ਰਾਜਵੀਰ ਰਾਜਵੀਰ ਭੁੱਲਰ ਨੇ, ਕਾਂਗਰਸੀ ਆਗੂ ਤਰਨਤਾਰਨ ਤੋਂ, ਜਿਹੜੇ ਉੱਥੋਂ ਦੇ ਦਾਅਵੇਦਾਰ ਵੀ ਟਿਕਟ ਦੇ ਹੈਗੇ ਨੇ, ਇਹਨਾਂ ਦੋਵਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ।
ਜੀ।
ਤੇ ਦੇਣ ਵਾਲਾ ਰਿੰਦਾ ਜਿਹੜਾ ਵੇ ਪਾਕਿਸਤਾਨ ਬੈਠਾ ਕਿ ਸ਼ਾਇਦ ਮੇਰੇ ਖਿਆਲ ਬਾਹਰ ਕਿਤੇ ਬੈਠਾ, ਉਹਨੇ ਧਮਕੀ ਦਿੱਤੀ ਇਹਨਾਂ ਵੀ ਤੂੰ ਊਲ ਜਲੂਲ ਜੋ ਮਰਜ਼ੀ ਬੋਲੇ, ਤੇਰੇ ਪਰਿਵਾਰ ਸਮੇਤ ਤੁਹਾਨੂੰ ਸੋਧ ਦਿਆਂਗੇ ਅਸੀਂ। ਉਹਦੀ ਸਿਵਲ ਲਾਈਨ ਥਾਣੇ ਜਿਹੜਾ ਤਰਨਤਾਰਨ, ਉੱਥੇ ਐਫ I we lodge ਹੋ ਗਈ ਆ। ਅਗਲੀ ਕਾਰਵਾਈ ਸ਼ੁਰੂ ਕਰਦੀ ਹੈ ਵੀ ਜਿਹੜਾ ਬੰਦਾ ਵਿਦੇਸ਼ ਬੈਠਾ, ਤੁਸੀਂ ਕਾਰਵਾਈ ਉੱਤੇ ਕੀ ਕਰੋਗੇ?
ਠੀਕ ਜੀ।
ਹੋ ਸਕਦਾ ਵੀ ਇਹ ਧਿਆਨ ਡਾਈਵਰਟ ਕਰਨ ਵਾਸਤੇ ਜਿਹੜਾ ਸੀ ਉਹਨੂੰ ਸਿੰਪਥੀ ਦੇ ਕੀਤੀ ਗਈ ਹੋਵੇ, ਕਈ ਕਈ ਕਿਸਮ ਦੀਆਂ ਗੱਲਾਂ ਹੋ ਸਕਦੀਆਂ, ਆਪਾਂ ਕੁਝ ਨਹੀਂ ਕਹਿ ਸਕਦੇ।
ਬਿਲਕੁਲ। ਹੂੰ।
ਇੱਥੇ ਬਸ ਨਹੀਂ, ਕਾਂਗਰਸੀਆਂ ਦੀ ਜਿਹੜੀ ਆ ਉਹ ਮੱਤ ਮਾਰੀ ਗਈ ਆ। ਰੱਬ ਨੇ ਜਦੋਂ ਬੇੜਾ ਗਰਕ ਕਰਨਾ ਹੁੰਦਾ ਨਾ, ਉਹ ਮੱਤ ਹੀ ਮਾਰਦਾ।
ਜੀ।
ਇਹਨਾਂ ਨੇ ਕੀ ਕੀਤਾ ਵੀ ਇੱਕ ਉੱਥੇ ਪੋਸਟਰ ਛਪਵਾਇਆ, ਜਿਹੜੇ ਪੋਸਟਰ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਭਾਈ ਜੈਤਾ ਜੀ ਦੀ ਤਸਵੀਰ ਲਾਈ ਆ ਤੇ ਉੱਪਰਲੇ ਪਾਸੇ ਆਪਣੀ ਤਸਵੀਰਾਂ ਲਾ ਰਹੀਆਂ ਤੇ ਉਹਦੀ ਕੰਡੈਮ ਕੀਤਾ ਸਾਰਿਆਂ ਨੇ, ਤੁਸੀਂ ਗੁਰੂ ਤੇਗ ਬਹਾਦਰ ਤੋਂ ਵੱਡੇ ਹੋ ਗਏ ਵੀ।
ਜੀ।
ਆ ਉੱਪਰ ਫੋਟੋ ਲਾ ਕੇ ਥੱਲੇ ਤਸਵੀਰਾਂ ਲਾ ਦਿੰਦੇ ਤੇ ਕਿਸੇ ਨੂੰ ਕੋਈ ਦਿੱਕਤ ਨਹੀਂ ਸੀ ਹੋਣੀ, ਤੇ ਗੁਰੂ ਦੇ ਚਰਨਾਂ 'ਚ ਨੇ। ਹੁਣ ਇਹਨਾਂ ਨੇ ਉਹ ਵੀ ਉੱਥੇ ਲਾ ਕੇ ਬਕਾਇਦਾ ਤੌਰ ਤੇ ਜਿਹੜਾ ਸੀ ਇੱਕ ਹੋਰ ਨਵਾਂ ਵਿਵਾਦ ਛੇੜ ਦਿੱਤਾ, ਉਹ ਪੋਸਟਰ ਵਿਵਾਦ ਬਣ ਗਿਆ। ਇੱਥੇ ਹੀ ਬਸ ਨਹੀਂ, ਤਰਨ ਤਾਰਨ ਦੇ ਵਿੱਚ ਕੇਜਰੀਵਾਲ ਨੇ ਸੰਬੋਧਨ ਕਰਦੇ ਇਹ ਗੱਲ ਕਹਿਤੀ ਹੈ ਵੀ ਅਸੀਂ ਗੈਂਗਸਟਰ ਨੂੰ ਵਾਰਨਿੰਗ ਕਰਦੇ ਆ ਵੀ ਉਹ ਇੱਕ ਹਫ਼ਤੇ ਤੱਕ ਆਪਣੇ ਸਰੈਂਡਰ ਕਰਨ, ਨਹੀਂ ਕਰਨਗੇ ਤੇ ਫਿਰ ਸਖਤੀ ਨਾਲ ਪੇਸ਼ ਆਵਾਂਗੇ ਤੇ ਅਸੀਂ ਗੈਂਗਸਟਰਵਾਦ ਖਤਮ ਕਰ ਦਿਆਂਗੇ।
ਜੀ।
ਕੇਜਰੀਵਾਲ ਸਾਹਿਬ, ਤੁਸੀਂ ਇਹ ਐਲਾਨ ਕੀਤਾ ਸੀ ਵੀ ਇਕੱਤੀ ਮਾਰਚ ਦੋ ਹਜ਼ਾਰ ਪੰਜੀ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਊਗਾ।
ਮੁਕਤ, ਬਿਲਕੁਲ।
ਮੁੜ ਕੇ ਤੁਸੀਂ ਇਕੱਤੀ ਮਈ ਲੈ ਆਂਦੀ ਤੇ ਮੈਨੂੰ ਇਹ ਦੱਸ ਦਿਓ, ਪੰਜਾਬ ਨਸ਼ਾ ਮੁਕਤ ਹੋ ਗਿਆ? ਤੁਸੀਂ ਇਹ ਕਿਹਾ ਸੀ ਵੀ ਸਾਡੀ ਸਰਕਾਰ ਬਣੂਗੀ ਤੇ ਅਸੀਂ ਧਰਨਾ ਮੁਕਤ ਕਰ ਦਿਆਂਗੇ ਪੰਜਾਬ ਨੂੰ। ਕੀ ਪੰਜਾਬ ਧਰਨਾ ਮੁਕਤ ਹੋ ਗਿਆ? ਤੁਸੀਂ ਇਹ ਕਿਹਾ ਸੀ ਐਮਐਸਪੀ ਦੀ ਗਰੰਟੀ ਜਿਹੜਾ ਕਾਨੂੰਨ ਅਸੀਂ ਬਣਾਵਾਂਗੇ ਤੇ ਅਸੀਂ ਐਮਐਸਪੀ ਦੇਵਾਂਗੇ, ਕੀ ਦੇਤੀ? ਕਿਹੜੀਆਂ ਕਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਤੇ ਹੁਣ ਤੁਸੀਂ ਕਹਿੰਦੇ ਗੈਂਗਸਟਰ ਨੂੰ ਵਾਰਨ ਕਰਦੇ, ਇੱਕ ਹਫ਼ਤੇ ਟਾਈਮ ਦਿੰਦੇ, ਨਹੀਂ ਤੇ ਇੱਕ ਹਫ਼ਤੇ ਬਾਅਦ ਅਸੀਂ ਆਪਣੀ ਕਾਰਵਾਈ ਕਰਕੇ ਖਤਮ ਕਰ ਦਿਆਂਗੇ। ਕੇਜਰੀਵਾਲ ਸਾਹਿਬ, ਇਹਦੇ ਵਾਸਤੇ ਇੱਛਾ ਸ਼ਕਤੀ ਬਹੁਤ ਚਾਹੀਦੀ ਹੈ।
ਜੀ।
ਜੇ ਇੱਛਾ ਸ਼ਕਤੀ ਤੇ ਹੈਗੀ ਹੈ ਫਿਰ ਤੁਸੀਂ ਕਾਮਯਾਬ ਹੋ ਜਾਓਗੇ। ਜੇ ਇੱਛਾ ਸ਼ਕਤੀ ਨਹੀਂ ਤੇ ਤੁਸੀਂ ਗੈਂਗਸਟਰਵਾਦ ਨੂੰ ਖਤਮ ਨਹੀਂ ਕਰ ਸਕਦੇ। ਵੀ ਬਹੁਤੇ ਗੈਂਗ ਜਿਹੜੇ ਵਿਦੇਸ਼ਾਂ ਤੋਂ ਬਕਾਇਦਾ ਤੌਰ ਤੇ ਉਹ ਆਪਣੀ ਕਾਰਵਾਈ ਪਾਉਂਦੇ ਨੇ, ਇੱਥੇ ਗੁਰਗੇ ਰੱਖੇ ਆ ਜਿਹੜੇ ਪੰਜ ਪੰਜ ਹਜ਼ਾਰ ਰੁਪਇਆ ਦੇ ਕੇ ਕਾਰਵਾਈ ਕਰਾਉਂਦੇ ਆ, ਉਹ ਅਗਲੇ ਨੂੰ ਪਿਸਤੌਲ ਦੇ ਦਿੰਦੇ ਆ, ਤੁਸੀਂ ਕਾਰਵਾਈ ਕਰਕੇ ਆਓ, ਕੋਈ ਗੱਲ ਨਹੀਂ, ਪੈਸੇ ਚੁੱਕੋ ਆਪਣੇ ਤੁਸੀਂ। ਸਿਰਫ ਤੇ ਸਿਰਫ ਇਹ ਬਿਆਨ ਕਿਉਂ ਦਿੱਤਾ ਕੇਜਰੀਵਾਲ ਨੇ? ਕਿਉਂਕਿ ਕੰਚਨਪ੍ਰੀਤ ਕੌਰ ਜੀ ਦੇ ਖਿਲਾਫ ਤੇ ਉਹਦੇ ਪਤੀ ਅੰਮ੍ਰਿਤਪਾਲ ਸਿੰਘ ਬਾਠ ਦੇ ਖਿਲਾਫ ਇੱਕ ਮੁਕੱਦਮਾ ਮੋਨੂ ਚੀਮਾ ਨੇ ਦਰਜ ਕਰਾਇਆ ਵਾ ਵੀ ਸਾਨੂੰ ਧਮਕੀਆਂ ਦੇ ਰਹੇ ਨੇ।
ਜਾਂਦੇ ਰਹੇ ਨੇ ਜੀ।
ਕੰਚਨਪ੍ਰੀਤ ਕੈਨੇਡਾ ਤੋਂ ਸਿਰਫ ਆਪਣੀ ਮਾਂ ਦੀ ਚੋਣ ਲੜਨ ਵਾਸਤੇ ਆਈ ਹੈ, ਸੁਖਵਿੰਦਰ ਕੌਰ ਰੰਧਾਵਾ ਦੀ, ਮੈਂ ਚੋਣ ਲੜਨ ਵਾਸਤੇ ਆਈ ਹੈ ਜੀ ਉੱਥੇ। ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਬਾਠ ਜਿਹੜਾ ਗੈਂਗਸਟਰ ਕੈਨੇਡਾ 'ਚ ਬੈਠਾ, ਉਹ ਉੱਥੋਂ ਲੋਕਾਂ ਨੂੰ ਧਮਕੀਆਂ ਵੀ ਦਿੰਦਾ ਵਾ, ਜਿਹਦੇ ਖਿਲਾਫ ਕਾਰਵਾਈ ਕਰਨੀ ਕੀਤੀ ਜਾਈ ਗੱਲ ਤੇ ਭਾਈ ਤੁਸੀਂ ਕਾਰਵਾਈ ਕਿੱਥੋਂ ਕਰਦੇ ਜਿਹੜਾ ਬੰਦਾ ਵਿਦੇਸ਼ 'ਚ ਬੈਠਾ? ਪਹਿਲਾਂ ਤਾਂ ਹਵਾਲਗੀ ਲਿਆਉਣੀ ਕਰਨੀ ਪਊਗੀ ਉਹਦੀ,
ਜੀ।
ਹਵਾਲਗੀ ਨਹੀਂ ਮਿਲਦੀ। ਇਸ ਕਰਕੇ ਇਹ ਵੀ ਇੱਕ ਮੈਂ ਲਫਾਫੇਬਾਜ਼ੀ ਸੀ ਕਿ ਕੇਜਰੀਵਾਲ ਸਾਹਿਬ ਦੀ ਵੀ ਇਸ ਪਾਸੇ ਗੱਲ ਤੋਰ ਦਿਓ, ਤੇ ਕੰਮ ਹੋਰ ਤਾਂ ਕੋਈ ਦੱਸਣਾ ਤੇ ਕੋਈ ਹੈ ਹੀ ਨਹੀਂਗਾ। ਪੰਜਾਬ ਦੇ ਕੀਤੇ ਵਿਕਾਸ ਦੀ ਕੇਜਰੀਵਾਲ ਸਾਹਿਬ ਕਿਹੜੀ ਗੱਲ ਦੱਸੋਗੇ ਤੁਸੀਂ? ਤੁਸੀਂ ਕਿਹਾ ਜੀ ਸੋਲਾਂ ਮੈਡੀਕਲ ਦੀ ਖੋਲਾਂਗੇ, ਇੱਕ ਮੈਡੀਕਲ ਖੋਲ੍ਹ ਕੇ ਵਿਖਾ ਦਿਓ।
ਉਹ ਤਾਂ ਕਹਿੰਦੇ
ਸਿੰਬੋਲਿਕ।
ਕਹਿੰਦੇ ਜੋ ਮੈਂ ਗੱਲਾਂ ਕਹਿੰਦਾ ਨਾ ਉਹ ਪੂਰੀਆਂ ਵੀ ਕਰਦਾ, ਉਹ ਤਾਂ ਪਤਾ ਲੱਗ ਹੀ ਰਿਹਾ, ਆ ਹੀ ਰਹੀਆਂ ਨੇ। ਹੁਣ ਤੁਸੀਂ ਵੀ ਦੱਸ ਰਹੇ ਹੋ, ਵੈਸੇ ਵੀ ਸਾਰਿਆਂ ਨੂੰ ਪਤਾ ਕਿੰਨੀਆਂ ਕੁ ਪੂਰਾ ਪੂਰੀਆਂ ਹੁੰਦੀਆਂ ਨੇ, ਗੱਲਾਂ ਹੀ ਬਣਾਉਂਦੇ ਨੇ।
ਦਿੱਲੀ ਦਾ ਜੇ ਬੇੜਾ ਗਰਕ ਨਾ ਕੀਤਾ ਹੁੰਦਾ, ਇਹਨਾਂ ਦੀ ਸਰਕਾਰ ਕਦੀ ਨਾ ਜਾਂਦੀ।
ਜੀ।
ਤਿੰਨ ਕਰੋੜ ਦੀ ਬਕਾਇਦਾ ਤੌਰ ਤੇ ਦਵਾਈ ਵੇਚੀ ਤੇ ਤੀਹ ਕਰੋੜ ਦੇ ਤੇ ਇਸ਼ਤਿਹਾਰ ਛਪਾ ਛਾਪ ਦਿੱਤੇ।
ਪੰਜਾਬ ਦੇ ਇੱਕ ਚੀਫ ਸੈਕਟਰੀ ਨੇ ਬਕਾਇਦਾ ਤੌਰ ਤੇ ਮਨਾ ਕਰਤਾ ਸੀ, ਕਹਿੰਦਾ ਜੀ ਮੈਂ ਇਸ਼ਤਿਹਾਰ ਇੰਨੇ ਨਹੀਂ ਦੇ ਸਕਦਾ ਕਿਉਂਕਿ ਤੁਸੀਂ ਤੇ ਬਜਟ ਦਾ ਬਹੁਤਾ ਹਿੱਸਾ ਇਸ਼ਤਿਹਾਰ ਲਾ ਰਹੇ ਹੋ। ਉਹ ਕਹਿੰਦੇ ਸੀ ਸਿਆਸੀ ਆਗੂ ਨੇ, ਕਹਿੰਦੇ ਹੋ ਤੁਸੀਂ ਸੂਬੇ ਦਾ ਬੇੜਾ ਗਰਕ ਕਰਨ ਦੇ ਤੁਸੀਂ। ਇਸ ਕਰਕੇ ਇਹਨਾਂ ਨੇ ਕੀਤਾ ਕਰਾਇਆ ਤੇ ਕੋਸ਼ਿਸ਼ ਤੇ ਨਾ ਇਹਨਾਂ ਤੋਂ ਗਾਂਹ ਕੁਛ ਹੋਣਾ ਵਾ।
ਜੀ।
ਇਸ ਕਰਕੇ ਇਹ ਇਹਨਾਂ ਕੋਲ ਰਹਿ ਗਿਆ ਜੀ ਹੁਣ ਗੈਂਗਸਟਰ ਦੀ ਗੱਲ ਕਰਕੇ ਤੇ ਆਪਣਾ ਬੁੱਤਾ ਸਾਰੀ, ਬਾਕੀ ਤੇ ਕੋਈ ਕੀਤੀ ਕੋਈ ਨਹੀਂ। ਪੰਜਾਬ ਦੀ ਕਿਹੜੀ ਸੜਕ ਬਣੀ ਆ, ਪੰਜਾਬ ਦੀ ਕਿਹੜੀ ਇਮਾਰਤ ਬਣੀ ਆ, ਪੰਜਾਬ ਦੀ ਕਿਹੜੀ ਕਾਲਜ ਮੈਡੀਕਲ ਕਾਲਜ ਅਪਗ੍ਰੇਡ ਹੋਇਆ, ਕਿੱਥੇ ਸੀਟਾਂ ਬਣਾਈਆਂ, ਕੋਈ ਦੱਸ ਦਿਓ, ਇੱਕ ਦੱਸ ਦਿਓ ਕੀ ਕੀਤਾ। ਤੇ ਕਿਸਾਨਾਂ ਦੇ ਮਸਲੇ ਉਸੇ ਤਰ੍ਹਾਂ ਖੜੇ ਆ ਤੇ ਤੁਸੀਂ ਗੈਂਗਸਟਰਾਂ ਦੀ ਗੱਲ ਕਰਦੇ ਹੋ। ਤੁਹਾਡੇ ਕੋਲ ਗੈਂਗਸਟਰਾਂ ਨੂੰ ਖਤਮ ਕਰਨਾ ਤੇ ਇੱਛਾ ਸ਼ਕਤੀ ਬਹੁਤ ਮਜ਼ਬੂਤ ਚਾਹੀਦੀ ਹੈ ਜੀ।
ਬਿਲਕੁਲ, ਗੱਲ ਉਨੀ ਹੁੰਦੀ ਨਹੀਂ ਜਿੰਨਾ ਇਹ ਰੌਲਾ ਪਾ ਦਿੰਦੇ ਆ, ਤੇ ਰੌਲਾ ਹੀ ਪਾਉਂਦੇ ਨੇ ਕਿ ਦੇਖ ਲਓ ਅਸੀਂ ਆਹ ਕਰਤਾ, ਉਹ ਕਰਤਾ, ਹੋਵੇ ਨਾ ਹੋਵੇ ਗੱਲ ਦੂਰ ਦੀ ਆ ਕਿ ਅਸੀਂ ਗੱਲ ਕਹਿ ਦਿੱਤੀ ਆ, ਚਲੋ ਠੀਕ ਆ, ਗੱਲ ਇੱਥੇ ਖਤਮ ਹੁੰਦੀ ਆ। ਬਾਕੀ ਦੇਖੋ ਕੀ ਕਰਦੇ ਨੇ, ਹੁਣ ਵੋਟਾਂ ਲੈਣੀਆਂ ਨੇ ਤੇ ਵਾਅਦੇ ਤਾਂ ਬਹੁਤ ਸਾਰੇ ਕਰਨੇ ਨੇ। ਅੱਜ ਮੁੱਖ ਮੰਤਰੀ ਖੁਦ ਵੀ ਬੜੇ ਵਾਅਦੇ ਕਰਕੇ ਗਏ ਨੇ ਤਰਨ ਤਾਰਨ ਵਾਸੀਆਂ ਨਾਲ, ਪਰ ਕਿੰਨੇ ਕੁ ਪੂਰੇ ਹੁੰਦੇ ਨੇ ਜੇ ਹਰਮੀਤ ਸੰਧੂ ਜਿੱਤਦੇ ਨੇ ਤੇ ਤਾਂ ਉਹਦਾ ਸਮਾਂ ਹੀ ਦੱਸੇਗਾ। ਅੰਮ੍ਰਿਤਪਾਲ ਸਿੰਘ ਵੀ ਸੁਪਰੀਮ ਕੋਰਟ ਪਹੁੰਚੇ ਨੇ, ਕੀ ਹੋ ਗਿਆ ਅਜਿਹਾ ਕਿ ਅੰਮ੍ਰਿਤਪਾਲ ਨੂੰ ਹੁਣ ਸੁਪਰੀਮ ਕੋਰਟ ਪਹੁੰਚਣਾ ਪੈ ਗਿਆ ਤੇ ਕੀ ਸੁਪਰੀਮ ਕੋਰਟ ਇਸ ਦੇ ਉੱਤੇ ਕੋਈ ਫੈਸਲਾ ਲੈ ਸਕਦੀ ਹੈ? ਅੰਮ੍ਰਿਤਪਾਲ ਨੂੰ ਕੋਈ ਰਾਹਤ ਮਿਲੇਗੀ ਜੇ ਜਿਸ ਗੱਲ ਨੂੰ ਲੈ ਕੇ ਉਹ ਪਹੁੰਚੇ ਨੇ?
ਤੇਈ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਅੰਮ੍ਰਿਤਪਾਲ ਹੋਰੀ ਜੇਲ੍ਹ 'ਚ ਬੈਠੇ ਨੇ, ਜਿਨ੍ਹਾਂ ਨੂੰ ਡਿਬਰੂਗੜ੍ਹ ਗ੍ਰਿਫਤਾਰ ਕੀਤਾ ਤੇ ਸਿੱਧਾ ਡਿਬਰੂਗੜ੍ਹ ਜੇਲ੍ਹ ਅਸਾਮ 'ਚ ਭੇਜ ਦਿੱਤਾ।
ਜੀ।
ਪੰਜਾਬ ਦੀ ਜੇਲ੍ਹ 'ਚ ਰੱਖ ਹੀ ਨਹੀਂ ਸਕੇ ਨੂੰ ਕਿਤੇ। ਕੇਂਦਰ ਤੇ ਪੰਜਾਬ ਦੀ ਮਿਲੀ ਹੋਈ ਨੀਤੀ ਹੈ ਵੀ ਅੰਮ੍ਰਿਤਪਾਲ ਨੂੰ ਕਿਵੇਂ ਦੂਰ ਕਰਨਾ ਹੈ ਇੱਥੋਂ, ਤੇ ਅੰਮ੍ਰਿਤਪਾਲ ਤੇ ਐਨਐਸਏ ਲਗਾ ਦਿੱਤੀ ਗਈ। ਐਨਐਸਏ ਦੇ ਵਿੱਚ ਦੋ ਸਾਲ ਤੱਕ ਤੁਸੀਂ ਸਾਡੇ ਜਿਹੜੇ ਨਿਯਮ ਨੇ ਉਹਨਾਂ ਦੇ ਮੁਤਾਬਕ ਕਿਤੇ ਵੀ ਆਪਣੀ ਦਾਦ ਫਰਿਆਦ ਨਹੀਂ ਕਰ ਸਕਦੇ, ਨਾ ਕਿਸੇ ਕੋਰਟ 'ਚ ਕਰ ਸਕਦੇ ਹੋ, ਨਾ ਕਿਸੇ ਕਮਿਸ਼ਨ ਕੋਲ ਕਰ ਸਕਦੇ। ਹੁਣ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ। ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਹੁਣ ਸੁਪਰੀਮ ਕੋਰਟ ਗਏ ਨੇ ਵੀ ਭਾਈ ਇਹਨੂੰ ਬੇਲ ਦਿੱਤੀ ਜਾਵੇ, ਇਹਨੇ ਕੁਝ ਵੀ ਗਲਤ ਨਹੀਂ ਕੀਤਾ। ਗੁਰਪ੍ਰੀਤ ਹਰੀਨੋ ਕੇਸ 'ਤੇ ਤੁਸੀਂ ਇੱਕ ਹੋਰ ਗੱਲ ਕਰਦੇ ਹੋ, ਉਸ ਕੇਸ ਦੇ ਵਿੱਚ ਸ਼ਾਮਲ ਹੀ ਨਹੀਂ ਹੈ। ਤੁਸੀਂ ਨਾ ਪਤਾ ਸਾਜ਼ਿਸ਼ ਰਚੀ ਗਈ, ਸਾਜ਼ਿਸ਼ ਦੱਸੋ ਕਿਹੜਾ ਬੰਦਾ ਜਾ ਕੇ ਸਾਜ਼ਿਸ਼ ਰਚ ਕੇ ਆਇਆ ਉੱਥੇ ਜੀ?
ਜੀ।
ਸੀਸੀ ਕੈਮਰੇ ਲੱਗੇ ਨੇ, ਕਿੱਥੇ ਸਾਜ਼ਿਸ਼ ਰਚੀ ਗਈ ਆ, ਕਿਵੇਂ ਨੂੰ ਸ਼ਾਮਲ ਕੀਤਾ ਗਿਆ ਤੁਸੀਂ? ਇਹਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਵੀ ਮੈਨੂੰ ਬੇਲ ਦਿੱਤੀ ਜਾਵੇ, ਮੇਰਾ ਕੋਈ ਕਸੂਰ ਨਹੀਂ, ਮੈਂ ਵੀਹ ਲੱਖ ਲੋਕਾਂ ਦੀ ਨੁਮਾਇੰਦਗੀ ਕਰ ਰਿਹਾ, ਐਮਪੀ ਮੈਂ ਤਰਨ ਤਾਰਨ ਤੋਂ।
ਉਹਦੇ ਤੇ ਕੱਲ੍ਹ ਨੂੰ ਸੁਣਵਾਈ ਹੋਣੀ ਆ। ਕੱਲ੍ਹ ਸੱਤ ਤਰੀਕ ਪਾਈ ਆ ਹਾਈ ਕੋਰਟ ਨੇ। ਦੇਖਦੇ ਵੀ ਕੱਲ੍ਹ ਨੂੰ ਦੋ ਤਰ੍ਹਾਂ ਦੇ ਵਕੀਲ, ਸਰਕਾਰੀ ਵਕੀਲ ਤੇ ਬਕਾਇਦਾ ਤੌਰ ਤੇ ਇਹਨਾਂ ਦੇ ਵਕੀਲ ਜਿਹੜੇ ਭਿੜਨਗੇ ਆਪਸ ਵਿੱਚ, ਆਪਣਾ ਆਪਣਾ ਪੱਖ ਜਿਹੜਾ ਉਹ ਅਦਾਲਤ 'ਚ ਰੱਖਣਗੇ। ਦੇਖਦੇ ਆ ਵੀ ਕੋਰਟ ਇਹਨਾਂ ਨੂੰ ਰਾਹਤ ਦਿੰਦੀ ਹੈ ਕਿ ਨਹੀਂ ਦਿੰਦੀ ਜੀ।
ਬਿਲਕੁਲ, ਦੇਖਦੇ ਹਾਂ ਕੀ ਹੁੰਦਾ ਹੈ। ਹਰਚਰਨ ਸਿੰਘ ਭੁੱਲਰ ਦੀ ਵੀ ਅੱਜ ਪੇਸ਼ੀ ਸੀ, ਉਹਨਾਂ ਦਾ ਪੰਜ ਦਿਨਾਂ ਦਾ ਰਿਮਾਂਡ ਖਤਮ ਹੁੰਦਾ ਹੈ, ਸੀਬੀਆਈ ਅਦਾਲਤ 'ਚ ਪੇਸ਼ ਕਰਦੀ ਹੈ, ਨਾਲ ਹੀ ਉਹਨਾਂ ਦੇ ਸਾਥੀ ਕ੍ਰਿਸ਼ਾਨੂ ਨੂੰ ਵੀ ਪੇਸ਼ ਕੀਤਾ ਜਾਂਦਾ ਹੈ। ਉਹਨਾਂ ਦੀ ਪੇਸ਼ੀ ਦੌਰਾਨ ਅੱਜ ਕੀ ਕੁਝ ਹੋਇਆ, ਕੀ ਕੁਝ ਬੋਲੀ ਹੈ ਅਦਾਲਤ?
ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਨੇ ਜੀ। ਵੱਧਦੀਆਂ ਇਸ ਕਰਕੇ ਜਾ ਰਹੀਆਂ, ਜਿਹੜੀਆਂ ਸੱਤ ਥਾਵਾਂ ਤੇ ਬਕਾਇਦਾ ਤੌਰ ਤੇ ਬਿਲਡਰਾਂ ਦੇ ਉੱਤੇ, ਪ੍ਰਾਪਰਟੀ ਡੀਲਰਾਂ ਉੱਤੇ ਰੇਡ ਕੀਤੇ ਗਏ ਨੇ। ਭੁਪਿੰਦਰ ਸਿੰਘ ਪ੍ਰਾਪਰਟੀ ਡੀਲਰ ਜਿਹੜਾ ਪਟਿਆਲੇ ਦਾ ਵਾ, ਉਹਦੀ ਪੰਜਾਬ 'ਚ ਹੋਰ ਹੀ ਥਾਵਾਂ ਤੇ ਪ੍ਰਾਪਰਟੀਆਂ ਹੈਗੀਆਂ, ਉੱਥੇ ਵੀ ਰੇਡ ਕੀਤੇ ਗਏ ਨੇ। ਉਹਨਾਂ ਦੇ ਵਿੱਚੋਂ ਵੀਹ ਲੱਖ ਰੁਪਇਆ ਨਗਦ ਤੇ ਨਾਲ ਪੰਜਾਹ ਪ੍ਰਾਪਰਟੀਆਂ ਦੇ ਕਾਗਜ਼ ਹੋਰ ਮਿਲੇ ਨੇ ਭੁੱਲਰ ਦੇ। ਭੁੱਲਰ ਦੀਆਂ ਮੁਸ਼ਕਲਾਂ ਵੱਧ ਰਹੀਆਂ, ਘਟ ਰਹੀਆਂ
ਜੀ।
ਹੁਣ ਜੇ ਇਹਦੇ ਬਾਰੇ ਭੁੱਲਰ ਦੀ ਗੱਲ ਕਰੀਏ, ਭੁੱਲਰ ਦਾ ਪੰਜ ਦਿਨ ਦਾ ਰਿਮਾਂਡ ਤੇ ਵਧਾ ਦਿੱਤਾ ਗਿਆ ਹੋਰ। ਜਿਹੜਾ ਕਿਸ਼ਨਾਨੂ ਸੀ ਉਹ ਗਿਆਰਾਂ ਦਿਨ ਦਾ ਰਿਮਾਂਡ ਪੂਰਾ ਕਰਕੇ ਅੱਜ ਨਿਆਂਇਕ ਹਿਰਾਸਤ, ਮਤਲਬ ਜੇਲ੍ਹ ਚਲਾ ਗਿਆ। ਕਿਸ਼ਨਾਨੂ ਤੇ ਬਕਾਇਦਾ ਤੌਰ ਤੇ ਭੁੱਲਰ ਨੂੰ ਆਹਮੋ ਸਾਹਮਣੇ ਬਹਾ ਕੇ ਵੀ ਸੀਬੀਆਈ ਨੇ ਸਵਾਲ ਜਵਾਬ ਕੀਤੇ ਨੇ, ਪੁੱਛ ਪੜਤਾਲ ਕੀਤੀ ਆ, ਲੇਕਿਨ ਰੱਖਿਆ ਦੋਵਾਂ ਨੂੰ ਅਲੱਗ-ਅਲੱਗ ਸੀ, ਇਕੱਠੇ ਨਹੀਂ ਰੱਖਿਆ ਉਹਨਾਂ ਨੂੰ। ਤੇ ਜੇ ਬਕਾਇਦਾ ਤੌਰ ਤੇ ਆਪਾਂ ਗੱਲ ਕਰ ਲਈਏ ਵੀ ਜਿਹੜੀ ਆ ਹੁਣ ਪੰਜ ਦਿਨ ਦਾ ਰਿਮਾਂਡ ਹੋਰ ਮਿਲਿਆ, ਇਹਦੇ ਵਿੱਚ ਜੋ ਅਖਬਾਰਾਂ ਛਪ ਰਿਹਾ, ਜੋ ਪੁਣ ਛਣ ਕੇ ਆ ਰਿਹਾ, ਉਹਦੇ ਵਿੱਚ ਚੌਦਾਂ ਆਈਏਐਸ, ਆਈਪੀਐਸ ਤੇ ਦੋ ਜੁਡੀਸ਼ੀਅਲ ਅਧਿਕਾਰੀ, ਇਹਨਾਂ ਨੂੰ ਵੀ ਭੁੱਲਰ ਦੇ ਸਾਹਮਣੇ ਬਹਾ ਕੇ ਪੁੱਛ ਪੜਤਾਲ ਕੀਤੀ ਜਾ ਸਕਦੀ ਹੈ। ਪਰ ਮੈਨੂੰ ਨਹੀਂ ਕਿ ਸੀਬੀਆਈ ਇੰਨਾ ਰਿਸਕ ਲਊਗੀ, ਇਹਨਾਂ ਨੂੰ ਪੁੱਛੇਗੀ।
ਜੀ। ਹਮ, ਉਹ ਜ਼ਿਆਦਾ ਖਲਾਰਾ ਨਹੀਂ ਪਾਉਣਗੇ।
ਜੇ ਜੇ ਪੁੱਛੇਗੀ ਤੇ ਫਿਰ ਖਲਾਰਾ ਵਧੇਗਾ, ਘਟੇਗਾ ਨਹੀਂ।
ਬਿਲਕੁਲ, ਫਿਰ ਸਮੇਟਣਾ ਵੀ ਔਖਾ ਹੋ ਜਾਂਦਾ ਹੈ।
ਤੇ ਭੁੱਲਰ ਨੇ ਜਿਹੜੀ ਸੀ ਮੇਨ ਚੀਜ਼ ਇਹ ਸੀ ਵੀ ਸੀਆਈਸੀ ਸੀਐਸ ਸੀਆਈਐਸਐਫ ਦੇ ਬੰਦੇ ਫੜੇ ਸੀ ਨੇ ਉੱਥੇ ਨੰਗਲ ਡੈਮ।
ਜੀ।
ਆਪਾਂ ਅੱਗੇ ਵੀ ਗੱਲ ਕੀਤੀ ਵੀ ਇਹਦੀ ਰੈਕੀ ਤੇ ਬਕਾਇਦਾ ਤੌਰ ਤੇ ਸੀਬੀਆਈ ਨੇ ਜਿਹੜੀ ਸੀ ਉਹ ਸਤੰਬਰ ਸ਼ੁਰੂ ਕਰਤੀ ਸੀ ਕਿ ਇਹਨੂੰ ਅਸੀਂ ਫਸਾਉਣਾ ਜੋ ਮਰਜ਼ੀ ਹੋ ਜਾਏ।
ਜੀ।
ਹੁਣ ਜਿੰਨਾ ਕੁਝ ਭੁੱਲਰ ਕੋਲੋਂ ਬਰਾਮਦ ਹੋ ਗਿਆ ਵਾ ਤੇ ਜੋ ਕੁਛ ਅਜੇ ਹੋਰ ਹੋਣਾ ਜਾਂ ਹੋ ਰਿਹਾ ਵਾ ਉਹ ਅਲੱਗ ਆ। ਹੁਣ ਜੇ ਕਿਤੇ ਉਹ ਅਫਸਰ, ਆਈਪੀਐਸ ਅਫਸਰ ਤੇ ਆਈਏਐਸ ਅਫਸਰ ਤੇ ਜੋ ਜੁਡੀਸ਼ੀਅਲ ਅਧਿਕਾਰੀ ਸੀਬੀਆਈ ਨੋਟਿਸ ਭੇਜ ਕੇ ਬੁਲਾ ਲੈਂਦੀ ਹੈ, ਕੋਈ ਕਾਰਵਾਈ ਨਾ ਹੋਵੇ, ਲੇਕਿਨ ਉਹਨਾਂ ਦਾ ਨਾਂ ਵੀ ਲੁਟੇਰਿਆਂ ਚ ਆਟੋਮੈਟਿਕਲੀ ਆ ਜਾਵੇ ਜੀ।
ਜੀ।
ਬਿਲਕੁਲ, ਨਾਮ ਤੇ ਅੱਗੇ ਆਏ ਨਹੀਂ, ਹੁਣ ਕਿਹਨਾਂ ਦੇ ਆਏ ਨਹੀਂ ਇਹ ਤਾਂ ਅਜੇ ਸਾਹਮਣੇ ਨਹੀਂ ਆਇਆ, ਪਰ ਜਿਨ੍ਹਾਂ ਜਿਨ੍ਹਾਂ ਦਾ ਵਿੱਚ ਕੁਝ ਸੰਪਰਕ ਹੋਏ, ਕੰਟੈਕਟ ਹੋਵੇਗਾ, ਉਹਨਾਂ ਨੂੰ ਲੱਗਦਾ ਤਾਂ ਹੋਵੇਗਾ ਕਿ ਕਿਤੇ ਅਸੀਂ ਵੀ ਨਾ ਫਸ ਜਾਈਏ। ਬਾਕੀ ਹੁਣ ਰਿਮਾਂਡ ਹੋਰ ਲਿਆ ਗਿਆ ਹੈ, ਕੀ ਕੁਝ ਪੁੱਛ ਪੜਤਾਲ ਹੁੰਦੀ ਹੈ, ਕੀ ਕੁਝ ਹੋਰ ਵੀ ਸਾਹਮਣੇ ਆਉਂਦਾ ਹੈ। ਆਲਰੇਡੀ ਇੰਨਾ ਕੁਝ ਜਿਹੜਾ ਬਰਾਮਦ ਹੋ ਚੁੱਕਿਆ, ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਧੰਨਵਾਦ।